ਅੰਨ੍ਹੇ ਉਹ ਨੇ ਜਿਹੜੇ ਪ੍ਰਭੂ ਨੂੰ ਜਾਣਦੇ ਨਹੀਂ ਆ, ਜਿਹੜੇ ਪ੍ਰਭੂ ਯਿਸੂ ਮਸੀਹ ਦੀ ਬਾਣੀ ਨਹੀਂ ਪੜ੍ਹਦੇ। ਅੰਨ੍ਹੇ ਉਹ ਨੇ ਜਿਹੜੇ ਯਿਸੂ ਮਸੀਹ ਦੇ ਕੋਲ ਨਹੀਂ ਆਉਂਦੇ। ਅੰਨ੍ਹੇ ਉਹ ਨੇ ਜਿਹੜੇ ਯਿਸੂ ਮਸੀਹ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਨਹੀਂ ਆ। ਤੇ ਲੰਗੜੇ ਉਹ ਨੇ ਲੰਗੜਾ ਕੇ ਚੱਲਣ ਵਾਲੇ, ਕਦੇ ਕਦੇ ਪ੍ਰਭੂ ਦੇ ਭਵਨ 'ਚ ਆਉਣ ਵਾਲੇ। ਉਹ ਕੌਣ ਨੇ? ਲੰਗੜੇ ਲੋਕ ਨੇ, ਉਹ ਲੰਗੜੇ ਨੇ, ਉਹ ਕਦੇ ਕਦੇ ਪ੍ਰਭੂ ਦੇ ਕੋਲ ਆਉਣ ਵਾਲੇ। ਤੇ ਲੂਲੇ ਉਹ ਨੇ ਜਿਹੜੇ ਟਾਈਮ ਨਾਲ ਆਉਂਦੇ ਹੀ ਨਹੀਂ ਆ। ਬੋਲੋ ਹਾਲੇਲੂਇਆ। ਤੁਹਾਡੀ ਗਿਣਤੀ ਜਿਹੜੀ ਮੈਂ ਪੁੱਛਣਾ ਚਾਹੁੰਦਾ ਕਿੰਨਾ ਚ ਹੋਏਗੀ? ਅੱਛਾ, ਅਗਲਾ ਅਗਲੇ ਜਿਹੜੇ ਨੇ ਹੁਣ
ਔਰ ਉੱਥੇ ਇੱਕ ਮਨੁੱਖ ਸੀ।
ਹੁਣ ਵੇਖੋ, ਉਹਨਾਂ ਦੇ ਵਿੱਚ ਇੱਕ ਐਸਾ ਮਨੁੱਖ ਸੀ ਤੁਹਾਡੇ ਤੋਂ ਇਹਨਾਂ ਤੋਂ ਵੀ, ਇਹ ਜਿਹੜੇ ਕਦੇ ਕਦੇ ਚਰਚ ਚ ਆਉਣ ਵਾਲੇ, ਕਦੇ ਕਦੇ ਬੰਦਗੀ ਕਰਨ ਵਾਲੇ ਹੈ, ਲੇਟ ਆਉਣ ਵਾਲੇ ਹੈ, ਪ੍ਰਭੂ ਨੂੰ ਭੁੱਲ ਜਾਣ ਵਾਲੇ, ਪ੍ਰਭੂ ਨੂੰ ਜਾਣਦੇ ਹੋਏ ਵੀ ਪ੍ਰਭੂ ਕੋ ਪ੍ਰਭੂ ਨੂੰ ਪਹਿਚਾਨਣ ਨਾ ਵਾਲੇ, ਉਹਨਾਂ ਦੇ ਵਿੱਚ ਇੱਕ ਮਨੁੱਖ ਹੋਰ ਇਹੋ ਜਿਹਾ ਹੀ ਬਹੁਤ ਹੀ
ਜੋ ਇੱਕ ਮਨੁੱਖ ਸੀ ਜੋ ਅਠੱਤੀਆਂ ਵਰ੍ਹਿਆਂ ਤੋਂ ਆਪਣੇ ਰੋਗ ਦਾ ਮਾਰਿਆ ਹੋਇਆ ਸੀ।
ਹਾਏ ਅਠੱਤੀਆਂ ਵਰਿਆਂ ਤੋਂ ਆਪਣੇ ਰੋਗ ਦਾ ਮਾਰਿਆ ਹੋਇਆ ਸੀ। ਕਿਹੜੇ ਰੋਗ ਦਾ ਮਾਰਿਆ ਹੋਇਆ ਸੀ?
ਆਪਣੇ
ਆਪਣੇ ਰੋਗ ਦਾ ਮਾਰਿਆ ਹੋਇਆ ਸੀ ਅਠੱਤੀਆਂ ਸਾਲਾਂ ਤੋਂ। ਉਸ ਤਲਾਅ ਦੇ ਕੰਢੇ ਤੇ ਉਹ ਜਿਹੜੇ ਪੰਜ ਦਨਾਨ ਨੇ, ਉਹਨਾਂ ਦੇ ਵਿੱਚ ਅੰਨ੍ਹੇ, ਲੂਲੇ, ਲੰਗੜੇ, ਕੋਹੜੀ ਇਹ ਰਹਿ ਰਹੇ ਨੇ, ਪਰ ਉਹਨਾਂ ਦੇ ਵਿੱਚ ਇੱਕ ਮਨੁੱਖ ਐਸਾ ਜਿਸ ਨੂੰ ਅਠੱਤੀ ਸਾਲ ਲੱਗ ਗਏ। ਅਠੱਤੀ ਸਾਲ, ਅਠੱਤੀ ਸਾਲ ਹੋ ਗਏ ਨੇ ਉਹਨੂੰ ਪਏ ਹੋਏ ਨੂੰ। ਅਠੱਤੀ ਸਾਲ ਉਹਦੇ ਉੱਥੇ ਬੈਠੇ ਨੂੰ ਲੰਘ ਗਏ ਨੇ। ਨਾ ਉਹ ਇੱਕ ਇੰਚ ਅੱਗੇ ਹੋ ਰਿਹਾ ਤੇ ਨਾ ਹੀ ਉਹ ਪਿੱਛੇ ਜਾ ਰਿਹਾ ਆ। ਜਿੱਥੇ ਖਲੋਤਾ ਉੱਥੇ ਖਲੋਤਾ ਹੈ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਅਠੱਤੀ ਸਾਲ ਉਹਨੂੰ ਕਿਉਂ ਲੱਗ ਗਏ? ਮੈਨੂੰ ਇਸ ਗੱਲ ਦੀ ਵਿਚਾਰ ਆਉਂਦੀ ਆ ਕਿ ਉਹਨੂੰ ਅਠੱਤੀ ਸਾਲ ਲੱਗ ਗਏ, ਹਾਲਾਂਕਿ ਦੂਤ ਆਉਂਦਾ ਵਾ, ਪਾਣੀ ਹਿਲਾਉਂਦਾ ਤੇ ਜਿਹੜਾ ਉਸ ਤਲਾਅ ਦੇ ਵਿੱਚ ਪਹਿਲੇ ਚਲਿਆ ਜਾਂਦਾ ਉਹੀ ਚੰਗਾ ਹੋ। ਤਲਾਅ ਜਿਹੜਾ ਵਾ ਪ੍ਰਭੂ ਦੀ ਹਜ਼ੂਰੀ ਨੂੰ ਦੱਸਦਾ। ਤਲਾਅ ਜਿਹੜਾ ਹੈ ਨਾ, ਉਹ ਜਿਹੜਾ ਤਲਾਅ ਆ ਨਾ, ਪ੍ਰਭੂ ਦੀ ਪਵਿੱਤਰਤਾ ਨੂੰ ਦਰਸਾਉਂਦਾ ਹੈ। ਉਹ ਜਿਹੜਾ ਤਲਾਅ ਆ ਨਾ, ਉਹ ਤਲਾਅ ਪ੍ਰਭੂ ਦੀ ਪਵਿੱਤਰ ਸੰਗਤੀ ਨੂੰ ਦਰਸਾਉਂਦਾ ਹੈ।
ਉਹ ਸਬਤ ਦੇ ਦਿਨ ਨੂੰ ਦਰਸਾਉਂਦਾ ਹੈ, ਉਹ ਪਵਿੱਤਰ ਸੰਗਤੀ ਨੂੰ ਦਰਸਾਉਂਦਾ ਆ। ਜਿਵੇਂ ਤੁਸੀਂ ਭਵਨ ਦੇ ਵਿੱਚ ਦੇਖਦੇ ਹੋ, ਜਿਹੜੇ ਪਹਿਲੇ ਆ ਜਾਂਦੇ ਨੇ ਉਹ ਪਹਿਲੇ ਪਵਿੱਤਰ ਆਤਮਾ ਦੇ ਨਾਲ ਭਰਦੇ ਨੇ। ਜਿਹੜੇ ਪਹਿਲੋਂ ਆ ਕੇ ਤੇ ਪਹਿਲੇ ਉਹੀ ਆਉਂਦੇ ਨੇ ਜਿਹੜੇ ਕੀ ਰਹਿੰਦੇ ਨੇ, ਤਿਆਰ ਰਹਿੰਦੇ ਨੇ। ਬੋਲੋ, ਥੋੜੇ ਜਿਹੇ ਬੋਲੇ ਨੇ, ਹਨਾ? ਜਿਹੜੇ ਪਹਿਲੇ ਤੇ ਪਹਿਲਿਆਂ ਦੀ ਗਿਣਤੀ ਜਿਹੜੀ ਆ ਨਾ, ਉਹ ਵਧੀਆ ਦੇ ਵਧੀਆ ਵਿੱਚ ਗਿਣੀ ਜਾਂਦੀ ਆ। ਪਹਿਲਿਆਂ ਦੀ ਗਿਣਤੀ ਜਿਹੜੀ ਆ ਨਾ, ਪਹਿਲੇ ਚੰਗੀ ਚੀਜ਼ ਖਾਂਦੇ ਨੇ ਤੇ ਪਹਿਲੇ ਜਿਹੜੇ ਪ੍ਰਭੂ ਦੇ ਭਵਨ 'ਚ ਪਹਿਲੇ ਆਣ ਕੇ ਤਲਾਅ ਦੇ ਕੰਢੇ ਤੇ ਬਹਿ ਜਾਂਦੇ ਨੇ ਤੇ ਇੰਤਜ਼ਾਰ ਕਰਦੇ ਨੇ ਕਿ ਪਵਿੱਤਰ ਆਤਮਾ ਦੀ ਸਮਰੱਥ ਆਏਗੀ ਤੇ ਮੈਨੂੰ ਛੂਏਗੀ ਤੇ ਮੈਂ ਨਿਜਾਤ ਪਾ ਲਵਾਂਗੀ। ਬੋਲ ਹਾਲੇਲੂਇਆ। ਕਿਹਨੂੰ ਕਿਹਨੂੰ ਸਮਝ ਲੱਗੀ ਇਸ ਗੱਲ ਦੀ? ਸਮਝ ਲੱਗ ਗਈ ਆ ਨਾ? ਪਹਿਲੇ ਉਹੀ ਆ ਸਕਦਾ ਜਿਹੜਾ ਕੀ ਰਹਿੰਦਾ ਵਾ ਤਿਆਰ, ਪ੍ਰਭੂ ਦੇ ਲਈ ਤਿਆਰ। ਤੇ ਜਿੰਨੇ ਮਗਰੋਂ ਆਉਣਾ ਤੇ ਉਹਨੂੰ ਉਹਨੂੰ ਚੰਗਿਆਈ ਲੈਣ ਵਾਸਤੇ ਸਮਾਂ ਵੀ ਲੱਗ, ਬਰਕਤ ਲੈਣ ਵਾਸਤੇ ਸਮਾਂ ਲੱਗ ਜਾਂਦਾ, ਉਹਨੂੰ ਚੰਗਿਆਈ ਲੈਣ ਵਾਸਤੇ ਸਮਾਂ ਲੱਗ ਜਾਂਦਾ, ਨਿਜਾਤ ਪਾਉਣ ਵਾਸਤੇ ਸਮਾਂ ਲੱਗ ਜਾਂਦਾ, ਪਵਿੱਤਰ ਆਤਮਾ ਪਾਉਣ ਵਾਸਤੇ ਵੀ ਸਮਾਂ ਲੱਗ ਜਾਂਦਾ। ਜਿਵੇਂ ਇੱਥੇ ਬਾਈਬਲ 'ਚ ਲਿਖਿਆ, ਉਹਨੂੰ ਅਠੱਤੀ ਸਾਲ ਹੋ ਗਏ ਨੇ। ਅਠੱਤੀ ਸਾਲ ਥੋੜੇ ਨਹੀਂ ਆ। ਬਾਕੀ ਆਉਂਦੇ ਨੇ, ਚੰਗਿਆਈ ਲੈ ਕੇ ਜਾਂਦੇ। ਅੱਜ ਬਹੁਤ ਸਾਰੇ ਭੈਣ ਭਰਾ ਨੇ, ਪਾਸਟਰ ਜੀ ਆ ਮੈਨੂੰ ਕਹਿੰਦੇ ਨੇ ਕਈ ਵਾਰੀ, ਪਾਸਟਰ ਜੀ ਉਹ ਤੇ ਮਿੰਟੋ ਮਿੰਟੀ ਚੰਗੇ ਹੋ ਜਾਂਦੇ ਨੇ, ਮੈਨੂੰ ਮੈਂ ਕਿਉਂ ਨਹੀਂ ਚੰਗੀ ਹੋ ਰਹੀ? ਮੇਰੇ ਬੱਚੇ ਕਿਉਂ ਨਹੀਂ ਚੰਗੇ ਹੋ ਰਹੇ? ਮੇਰੇ ਬੱਚਿਆਂ ਨੂੰ ਕਿਉਂ ਨਹੀਂ ਤਰੱਕੀ ਮਿਲ ਰਹੀ? ਤੁਹਾਡੇ ਬੱਚਿਆਂ ਨੂੰ ਤਰੱਕੀ ਇਸ ਕਰਕੇ ਨਹੀਂ ਮਿਲ ਰਹੀ ਕਿਉਂਕਿ ਤੁਸੀਂ ਪ੍ਰਭੂ ਦੇ ਲਈ ਤਿਆਰ ਹੀ ਨਹੀਂ ਜੇ। ਤੁਹਾਡੇ ਬੱਚੇ ਤਰੱਕੀ ਤਦ ਨਹੀਂ ਕਰ ਰਹੇ ਕਿ ਤੁਸੀਂ ਪ੍ਰਭੂ ਦੇ ਲਈ ਤਿਆਰ ਹੀ ਨਹੀਂ, ਪ੍ਰਭੂ ਦੇ ਲਈ ਤੁਸੀਂ ਸਮਾਂ ਹੀ ਨਹੀਂ ਕੱਢਦੇ। ਤੁਸੀਂ ਤੇ ਲੰਗੜਾ ਕੇ ਚੱਲਣ ਵਾਲੇ ਜੇ, ਤੁਸੀਂ ਤੇ ਅੰਨ੍ਹੇ ਨੇ ਜਾਣਦੇ ਹੋਏ ਵੀ, ਤੁਸੀਂ ਤੇ ਕੋਹੜੀ ਜੇ। ਜਿਵੇਂ ਕੋਹੜੀ ਕਿਸੇ ਪਾਸੇ ਜਾ ਨਹੀਂ ਸਕਦਾ, ਇਸੇ ਤਰ੍ਹਾਂ ਤੁਸੀਂ ਵੀ ਕੋਹੜੀ ਜੇ, ਪ੍ਰਭੂ ਦੇ ਲਈ ਅੱਗੇ ਨਹੀਂ ਵੱਧ ਸਕਦੇ।
ਜਿਹੜਾ ਪ੍ਰਭੂ ਦੇ ਲਈ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਤੇ ਸਭ ਤੋਂ ਪਹਿਲੇ ਤਲਾਅ ਦੇ ਵਿੱਚ ਆ ਕੇ ਵੜ ਜਾਂਦਾ ਤੇ ਉਹੀ ਚੰਗਾ ਹੋ ਕੇ ਚਲਿਆ ਜਾਂਦਾ। ਬੋਲੋ ਹਾਲੇਲੂਇਆ। ਹੈ ਕਈ ਕਹਿੰਦੇ ਘਰ ਨਹੀਂ ਸਾਡਾ ਅਜੇ ਤੱਕ ਪਾਸਟਰ ਜੀ ਬਣ ਰਿਹਾ, ਇੰਨੇ ਚਿਰ ਹੋ ਗਏ ਚਰਚ ਚ ਆਉਂਦੇ ਨੂੰ। ਚਰਚ 'ਚ ਹੀ ਆਉਂਦੇ ਹੋ ਨਾ, ਤਿਆਰੀ ਕਿੱਥੇ ਆ ਤੁਹਾਡੀ? ਤੁਹਾਡੀ ਪ੍ਰਾਰਥਨਾ ਕਿੱਥੇ ਆ? ਤੁਹਾਡੀ ਦੁਆ ਕਿੱਥੇ ਆ? ਤੁਸੀਂ ਪ੍ਰਭੂ ਦੇ ਵਿੱਚ ਆ ਕੇ ਕੰਮ ਕੀ ਕਰਦੇ ਹੋ? ਕਿਹੜੀ ਸੇਵਾ ਕਰਦੇ ਹੋ? ਕਿੰਨੇ ਪ੍ਰਭੂ ਦੇ ਲਈ ਗੰਭੀਰਤਾ 'ਚ ਚੱਲਦੇ ਹੋ? ਕਿਹੜੀ ਪ੍ਰਭੂ ਦੇ ਲਈ ਤੁਸੀਂ ਮੱਲ ਮਾਰਦੇ ਹੋ ਆ ਕੇ? ਤੁਸੀਂ ਤੇ ਕਿਤੇ ਦਰੀ ਨਹੀਂ ਸਿੱਧੀ ਕਰ ਸਕਦੇ। ਬੋਲੋ ਹਾਲੇਲੂਇਆ। ਹਨਾ, ਸਮਝੇ ਕਿ ਨਹੀਂ ਸਮਝੇ? ਹਨਾ, ਨਹੀਂ ਸਮਝ ਲੱਗੀ? ਦੁਬਾਰਾ ਦੱਸਾਂ। ਹੈ, ਅਗਲਿਆਂ ਨੂੰ ਤੇ ਆ ਜਾਂਦੀ ਆ, ਪਿਛਲਿਆਂ ਨੂੰ ਨਹੀਂ ਆਉਂਦੀ, ਕਿਉਂਕਿ ਉਹ ਲੇਟ ਆ ਨਾ। ਹਾਂ, ਉਹਨਾਂ ਨੂੰ ਤਾਈਏ ਸਾਲ ਵੱਧ ਲੱਗਦੇ ਨੇ, ਤਾਈਏ ਉਹਨਾਂ ਨੂੰ ਟਾਈਮ ਵੱਧ ਲੱਗਦਾ। ਇੱਥੇ ਇਹ ਮਨੁੱਖ ਜਿਹੜਾ ਹੈ ਨਾ, ਇਸ ਨੂੰ ਅਠੱਤੀ ਸਾਲ ਹੋ ਗਏ ਨੇ ਬੈਠਾ, ਉਹ ਵੀ ਸੰਗਤੀ ਦੇ ਵਿੱਚ ਆ ਬੈਠਾ, ਉਹ ਵੀ ਉਹਨਾਂ ਲੋਕਾਂ ਦੇ ਨਾਲ ਹੀ ਆ ਬੈਠਾ, ਉਹ ਵੀ ਭੇਡਾਂ ਦੇ ਨਾਲ ਹੀ ਆ, ਪਰ ਭੇਡਾਂ ਦੇ ਨਾਲ ਬਹਿ ਕੇ ਵੀ ਅਜੇ ਬੱਕਰੀ ਬਣਿਆ ਫਿਰਦਾ ਆ। ਬੋਲ ਦਿਓ ਆਮੀਨ। ਹਨਾ, ਬੈਠਾ ਕਿੱਥੇ ਆ? ਬੈਠਾ ਚਰਚ ਦੇ ਵਿੱਚ ਹੀ ਆ, ਬੰਦਗੀ ਦੇ ਵਿੱਚ ਹੀ ਆ, ਉਹਨਾਂ ਲੋਕਾਂ ਨਾਲ ਹੀ ਬੈਠਾ ਆ। ਪਰ ਉਹ ਲੋਕ ਆਉਂਦੇ ਨੇ ਤੇ ਚੰਗਿਆਈ ਲੈ ਕੇ ਜਾਂਦੇ ਨੇ, ਦੂਤ ਨੂੰ ਮਿਲ ਲੈਂਦੇ ਨੇ, ਦੂਤ ਦੇ ਨਾਲ ਜੱਫੀ ਵੀ ਪਾ ਲੈਂਦੇ ਨੇ, ਦੂਤ ਨੂੰ ਮਿਲ ਵੀ ਲੈਂਦੇ ਨੇ, ਪਿਆਰ ਵੀ ਕਰਦੇ ਨੇ, ਪਰ ਇਹ ਅਜੇ ਤੱਕ ਵੀ ਸੁੱਤੇ ਦੇ ਸੁੱਤੇ। ਤਾਈਏ ਤੇ ਕਹੋ ਤਾਂ ਜੇ ਪ੍ਰਭੂ ਕਹਿੰਦਾ, ਓਏ ਆਲਸੀਆ, ਉਹ ਕੀੜੀ ਕੋਲ ਚਲਿਆ ਜਾ, ਤੂੰ ਚਰਚ ਤੇ ਤੈਨੂੰ ਸਮਝ ਨਹੀਂ ਆਉਣੀ, ਤੈਨੂੰ ਪਾਸਟਰ ਦੀ ਗੱਲ ਸਮਝ ਨਹੀਂ ਆਉਣੀ, ਤੈਨੂੰ ਵਚਨ ਸਮਝ ਨਹੀਂ ਆਉਣਾ, ਜਾ ਜਾ ਕੇ ਹੁਣ ਕੀੜੀ ਕੋਲ ਜਾ, ਕੀੜੀ ਕੋਲੋਂ ਸਿੱਖ। ਬੋਲੋ ਹਾਲੇਲੂਇਆ। ਹਾਂ, ਕਿਉਂਕਿ ਆਲਸੀ ਜੇ ਆਲਸੀ ਨੂੰ ਤੇ ਕੀ ਲੱਗਦੀ ਆ? ਠੰਡ। ਹਾਂ, ਉਹ ਠੰਡ ਦਾ ਮਾਰਾ ਬਾਹਰ ਹੀ ਨਿਕਲਦਾ ਨਹੀਂ ਆ। ਉਹ ਕਹਿੰਦਾ ਠੰਡ ਬੜੀ ਆ ਪਾਸਟਰ ਜੀ। ਹਾਂ, ਤੇ ਜਿੱਦਣ ਕਿਤੇ ਬਿਮਾਰ ਹੁੰਦੇ ਆ, ਜਿੱਦਣ ਕਿਤੇ ਰਾਤ ਭੂਤ ਨੇ ਚੰਬੜੇ ਹੁੰਦੇ ਆ, ਉਦੋਂ ਤੇ ਕੋਈ ਠੰਡ ਠੁੰਡ ਨਹੀਂ। ਉਦੋਂ ਤੇ ਇਹਦੇ ਪਾਸਟਰ ਆਪ ਸੁੱਤਾ ਹੁੰਦਾ ਤੇ ਆਣ ਗੇਟ ਖੜਕਦਾ ਹੈ। ਮੈਂ ਬਹੁਤ ਸਾਰੇ ਦੇਖੇ, ਆਣ ਰਿਕਸ਼ਾ ਖਿਲਾਰਨਗੇ, ਆਣ ਗੱਡੀ ਖਿਲਾਰਨਗੇ। ਹਾਂਜੀ ਭੈਣ ਭਾਜੀ, ਰਾਤ ਦੀ ਤੇ ਕਿਤੇ ਸੁੱਤੀ ਨਹੀਂ ਭਾਜੀ, ਕਿਤੇ ਚੀਕਾਂ ਵੱਜਦੀਆਂ। ਭਾਜੀ, ਇਹਨਾਂ ਦਾ ਪਾਪਾ ਤੇ ਸੁੱਤਾ ਤੇ ਮੰਜੀ ਤੇ ਹੀ, ਪਤਾ ਨਹੀਂ ਕਿਹੜਾ ਲੱਤਾਂ ਮਾਰ ਮਾਰ ਕੇ ਸਾਰੀ ਰਾਤ ਇਹਨੂੰ ਹੈ ਘੜੀ ਮੁੜੀ ਚੁੱਕ ਕੇ ਇਹਨੂੰ ਉੱਪਰ ਪਾਉਂਦੇ ਹਾਂ ਮੰਜੀ ਤੇ, ਫੇਰ ਲੱਤ ਪਤਾ ਨਹੀਂ ਕਿਹੜਾ ਮਾਰ ਦਿੰਦਾ ਹੈ। ਤੁਹਾਡੇ ਲੱਤਾਂ ਹੀ ਵੱਜਣੀਆਂ। ਯਿਸੂ ਦੇ ਲਈ ਤਾਂ ਤੁਸੀਂ ਗੰਭੀਰ ਨਹੀਂ ਜੇ, ਪ੍ਰਭੂ ਦੀ ਬੰਦਗੀ ਦੇ ਲਈ ਗੰਭੀਰ ਨਹੀਂ ਹੈ। ਤੁਹਾਡੇ ਦੇ ਦਿਮਾਗ 'ਚ ਇਹ ਆ ਕਿ ਪਾਸਟਰ ਆਵੇ ਤੇ ਤੇਲ ਲਾਵੇ ਤੇ ਹੱਥ ਰੱਖੇ ਤੇ ਬਸ ਮੈਂ ਕੀ ਹੋਵਾਂ ਚੰਗੀ। ਤੇ ਫਿਰ ਪਾਸਟਰ ਦਾ ਹੈ ਮੇਰਾ ਰਾਹ ਆ ਤੇ ਤੁਹਾਡਾ ਰਾਹ ਆਇਆ। ਬੋਲ ਦੋ। ਅੱਛਾ, ਅੱਗੇ ਕੀ ਲਿਖਿਆ ਕਲਾਮ ਦੇ ਵਿੱਚ? ਸੁਣੋ ਬੜੇ ਧਿਆਨ ਦੇ ਨਾਲ।
ਯੀਸ਼ੂ ਨੇ ਉਹਨੂੰ ਪਿਆ ਹੋਇਆ ਵੇਖਿਆ।
ਸੁਣੋ ਹੁਣ, ਯਿਸੂ ਬਹੁਤ ਮਿਹਰਬਾਨ ਪ੍ਰਭੂ ਆ। ਯਿਸੂ ਮਸੀਹ ਬੜਾ ਹੀ ਦਿਆਲੂ ਆ। ਯਿਸੂ ਮਸੀਹ ਨੂੰ ਉਹਦੇ ਤੇ ਦਇਆ ਆ ਗਈ। ਯਿਸੂ ਮਸੀਹ ਨੇ ਉਹਦੇ ਤੇ ਤਰਸ ਖਾ ਲਿਆ। ਯਿਸੂ ਮਨ ਚ ਤੇ ਆਂਦਾ ਹੋਣਾ ਇਹ ਢੀਠ ਹੈ। ਹੁਣ ਯਿਸੂ ਮਸੀਹ ਦੇ ਵੇਖੋ ਜੀ, ਜਿਹੜਾ ਬੰਦਗੀ ਚ ਆਉਂਦਾ। ਹੁਣ ਆ ਭੈਣ ਹੋਣ ਆਈ ਸੀ ਨਾ, ਚੁੱਕ ਕੇ ਲਿਆਏ ਨਾ, ਕਿੱਦਾਂ ਇਹ ਆ? ਹੁਣ ਵੇਖ ਲਓ ਕਿੱਡੀ ਵਧੀਆ ਬੈਠੀ ਚੌਂਕੜੀ ਮਾਰ ਕੇ। ਵੇਖ ਲਓ, ਪਹਿਲੇ ਨੂੰ ਕਿਹਾ ਨਾ ਆਈ ਆ, ਐਂਡ ਤੇ ਆਈ ਆ ਹਨਾ। ਹੋਰ ਵੀ ਜ਼ਿਆਦਾ ਚੰਗੇ ਹੋ ਸਕਦੇ ਨੇ ਹੋਰ, ਕਿਉਂਕਿ ਥੋੜਾ ਬੀਜਾਂਗੇ ਤੇ ਥੋੜਾ ਹੀ ਵੱਢਾਂਗੇ। ਜਦੋਂ ਆਣ ਕੇ ਆਰਾਧਨਾ ਹੀ ਨਹੀਂ ਕੀਤੀ, ਆਰਾਧਨਾ ਦਾ ਸਮਾਂ ਹੀ ਖਾ ਲਿਆ। ਜਿਵੇਂ ਆ ਜੋਤ ਤੇ ਭੈਣ ਆਸਾ ਵਚਨ ਇਹਨਾਂ ਨੇ ਬੋਲਿਆ ਕਿ ਸਮੇਂ ਨੂੰ ਕੀ ਰੱਖੋ? ਲਾਭਦਾਇਕ। ਆ ਜੋਤ ਨੇ ਅੰਗਰੇਜ਼ੀ ਦਾ ਮਤਲਬ, ਪੰਜਾਬੀ ਚ ਤੇ ਇਹ ਆ ਕਿ ਸਮੇਂ ਨੂੰ ਕੀ ਰੱਖੋ, ਤੇ ਅੰਗਰੇਜ਼ੀ ਚ ਅੰਗਰੇਜ਼ੀ ਚ ਕੀ ਆ ਭਲਾ? ਬੋਲੋ ਬੋਲੋ, ਹੁਣੇ ਸਿੱਖਿਆ। ਇਹ ਸਮਾਂ ਤੁਹਾਡੇ ਲਈ ਬਹੁਤ ਹੀ ਕੀਮਤੀ ਆ। ਬੋਲ ਹਾਲੇਲੂਇਆ। ਇਹ ਸਮਾਂ ਜਿਹੜਾ ਹੈ ਨਾ, ਬੜਾ ਹੀ ਕੀਮਤੀ ਆ। ਇਸ ਸਮੇਂ ਨੂੰ ਸੰਭਾਲ ਲਓ, ਨਹੀਂ ਤਾਂ ਤੁਹਾਨੂੰ ਵੀ ਅਠੱਤੀ ਸਾਲ ਲੱਗ ਜਾਣਗੇ, ਨਹੀਂ ਤਾਂ ਤੁਹਾਨੂੰ ਵੀ ਛੇਤੀ ਬਰਕਤ ਮਿਲਣ ਵਾਲੀ ਨਹੀਂ ਆ। ਤੁਸੀਂ ਪਵਿੱਤਰ ਆਤਮਾ ਨਹੀਂ ਪਾ ਸਕਦੇ, ਤੁਸੀਂ ਸਮਰਥ ਨਹੀਂ ਪਾ ਸਕਦੇ। ਤੁਸੀਂ ਜਦੋਂ ਸਮੇਂ ਨੂੰ ਲਾਭਦਾਇਕ ਸਮਝੋਗੇ, ਸਮੇਂ ਦੇ ਨਾਲ ਪ੍ਰਭੂ ਕੋਲ ਆਓਗੇ ਤੇ ਪੂਰੀ ਤਿਆਰੀ ਦੇ ਨਾਲ ਆਓਗੇ।
ਆਪਣੇ ਸ਼ਸਤਰ ਬਸਤਰ ਧਾਰ ਕੇ ਆਓਗੇ, ਤਿਆਰੀ ਵਾਲੀ ਜੁੱਤੀ ਪਾ ਕੇ ਆਓਗੇ, ਲੱਕ ਨੂੰ ਬੰਨ੍ਹ ਕੇ ਆਓਗੇ। ਮੈਂ ਉਹ ਲੱਕ ਨਹੀਂ ਕਹਿੰਦਾ ਵੀ ਜਿਹੜਾ ਦਰਦ ਦੇ ਨਾਲ ਬੱਧਾ ਹੁੰਦਾ ਤੇ ਹੁਣ ਪਾਸਟਰ ਜੀ ਆਪੇ ਫਿਰ ਕੁੱਬੇ ਕੁੱਬੇ ਹੋ ਕੇ ਪਾਸਟਰ ਜੀ ਹਾਏ ਮਰ ਗਈ ਹੈਂ, ਉਹ ਲੱਕ ਨਹੀਂ, ਹਾਏ ਮਰ ਗਈ ਨਹੀਂ, ਮਰਨ ਵਾਲਾ ਲੱਕ ਨਹੀਂ, ਜਿਊਣ ਵਾਲਾ ਲੱਕ ਬੰਨਣਾ। ਬੋਲੋ ਹਾਲੇਲੂਇਆ। ਹਾਏ ਹਾਏ ਕਰਦੇ ਨਹੀਂ ਆਉਣਾ। ਧੰਨਵਾਦ ਧੰਨਵਾਦ ਕਰਦੇ ਕਰਦੇ ਪ੍ਰਭੂ ਦੇ ਪਰਮੇਸ਼ਵਰ ਦੇ ਭਵਨ ਦੇ ਵਿੱਚ ਆਉਣਾ ਤੇ ਆ ਕੇ ਤਲਾਅ ਦੇ ਵਿੱਚ ਜਿਹੜਾ ਦੂਤ ਆਉਂਦਾ ਆ, ਹੁਣ ਆ ਦੂਤ ਆਇਆ ਹੋਇਆ ਸੀ ਨਾ, ਚੰਗਿਆਂ ਕੌਣ ਕਰ ਰਿਹਾ ਸੀ ਹਨਾ? ਹੁਣ ਮੈਨੂੰ ਆਪਣੇ ਆਪ ਹੀ ਆਤਮਾ ਲੈ ਗਿਆ ਨਾ ਭੈਣ ਦੇ ਕੋਲ, ਉਹਦੇ ਕੋਲ ਬੰਦਗੀ ਨਹੀਂ ਹੋ ਰਹੀ, ਉਹਨੇ ਦੱਸਿਆ ਨਹੀਂ, ਘਬਰਾਹਟ ਉਹਦੇ ਹੋ ਰਹੀ, ਸਿਰ ਦਰਦ ਉਹਦੇ ਹੋ ਰਿਹਾ ਸੀ ਹਨਾ। ਉਸੇ ਵੇਲੇ ਕੀ ਹੋ, ਉਸੇ ਵੇਲੇ ਪ੍ਰਭੂ ਨੇ ਕੀ ਕੀਤਾ? ਉਹਨੂੰ ਚੰਗਿਆਂ ਕੀਤਾ। ਕਿਉਂ ਭੈਣ ਠੀਕ ਹੈ ਨਾ ਹੁਣ? ਹੈਂ, ਹੁਣ ਤੇ ਨਹੀਂ ਦਰਦ ਹੋਣ ਦੀ? ਤਲਾਅ ਦੇ ਵਿੱਚ ਇਹ ਤਲਾਅ ਜਿਹੜਾ ਆ, ਨਵੇਂ ਨੇਮ ਦਾ ਤਲਾਅ ਇਹੀ ਆ, ਪ੍ਰਭੂ ਦੇ ਭਵਨ ਦੇ ਵਿੱਚ ਆ ਕੇ ਆਰਾਧਨਾ ਕਰਨੀ। ਔਰ ਆਰਾਧਨਾ ਕਿਹੋ ਜਿਹੀ ਕਰਨੀ ਹੈ? ਜਿਹੋ ਜਿਹੀ ਯੂਹੰਨਾ ਦੀ ਅੰਜੀਲ ਚ ਲਿਖਿਆ ਕਿ ਉਹ ਸਮਾਂ ਆਉਂਦਾ ਸਿਗੋਂ ਹੁਣੇ ਆ ਜੋ ਮੇਰੇ ਸੱਚੇ ਭਗਤ ਰੂਹ ਤੇ ਸੱਚਾਈ ਦੇ ਨਾਲ ਪਿਤਾ ਦੀ ਭਗਤੀ ਕਰਦੇ ਨੇ, ਤੇ ਪਿਤਾ ਇਹੋ ਜਿਹੇ ਭਗਤਾਂ ਨੂੰ ਚਾਹੁੰਦਾ। ਤੇ ਜਿਹੜੇ ਰੂਹ ਸੱਚਾਈ ਦੇ ਨਾਲ ਤਾਲੀ ਵਜਾ ਵਜਾ ਕੇ ਪ੍ਰਭੂ ਦੀ ਆਰਾਧਨਾ ਕਰਦੇ ਨੇ ਤੇ ਪ੍ਰਭੂ ਦੇ ਲਈ ਭਜਨ ਗਾਉਂਦੇ ਨੇ ਹਨਾ, ਤੇ ਤਾਲੀ ਵਜਾਉਂਦੇ ਨੇ। ਕਿੱਦਾਂ ਵਜਾਉਂਦੇ ਨੇ? ਸਾਰੇ ਮਿਲ ਕਰ ਤਾਲੀ ਵਜਾਓ, ਸਾਰੇ ਮਿਲ ਕਰ ਤਾਲੀ ਵਜਾਓ, ਗਾਵੋ ਰੱਬ ਕੀ ਸਨਾ, ਗਾਵੋ ਰੱਬ ਕੀ ਸਨਾ, ਹਮੇਸ਼ਾ ਰੱਬ ਕੀ ਹੋਵੇ ਸਨਾ, ਓ ਰੱਬ ਕੀ ਹੋਵੇ ਸਨਾ, ਹਮੇਸ਼ਾ ਰੱਬ ਕੀ ਹੋਵੇ ਸਨਾ। ਜਿਹੜੇ ਪਵਿੱਤਰ ਆਤਮਾ ਦੇ ਨਾਲ ਭਰ ਜਾਂਦੇ ਨੇ, ਸਮਰਥ ਦੇ ਨਾਲ ਭਰਦੇ ਨੇ, ਰੂਹ ਦੀ ਅੱਗ ਦੇ ਨਾਲ ਭਰਦੇ ਨੇ। ਓ ਸਨ ਪ੍ਰੇ ਜੂਸ ਰੱਬਾ ਸ਼ਮਨ ਤੇ ਜੂਸ ਪ੍ਰੋ ਤੇ ਤੇ ਰੂ ਪ੍ਰੋ ਸਮਾਈਕ ਲੋਡ ਪ੍ਰੈਸਟੋ ਪ੍ਰੈਸਟੋ ਓ ਸ਼ਨਾ ਫੇਵਰ ਹੁਸੈਨ ਬਰਬਾ ਪ੍ਰੋ ਸਮਾ ਪ੍ਰਭਿਤਾ ਪਵਿੱਤਰ।
ਜਿਹੜੇ ਉਸ ਤਲਾਅ ਦੇ ਵਿੱਚ ਤਾਲੀਆਂ ਵਜਾ ਵਜਾ ਕੇ ਪ੍ਰਭੂ ਦੀ ਮਹਿਮਾ ਕਰਦੇ ਨੇ, ਨੱਚ ਨੱਚ ਕੇ। ਨੱਚਣਾ ਵੀ ਇਬਾਦਤ ਬਣ ਜਾਵੇ ਜੇ ਨੱਚਣੇ ਦਾ ਢੰਗ ਹੋਵੇ। ਕਲਾਕਾਰਾਂ ਵਾਂਗੂ ਨਹੀਂ ਨੱਚਣਾ, ਭਾਂਗੜੀ ਜਿਹਦਾ ਜਿਹਦਾ ਉਹਨਾਂ ਦੀ ਐਕਟਿੰਗ, ਉਹਨਾਂ ਵਰਗੂ ਨਹੀਂ ਨੱਚਣਾ। ਆਤਮਾ ਨਚਾਵੇ ਦਾਊਦ ਦੇ ਵਾਂਗਰ। ਬੋਲੋ ਹਾਲੇਲੂਇਆ। ਫਿਰ ਇਬਾਦਤ ਬਣਦੀ ਆ। ਤੇ ਜਦੋਂ ਤੁਸੀਂ ਐਕਟਰਾਂ ਦੀ ਰੀਸ ਕਰਕੇ ਨੱਚੋਗੇ ਨਾ, ਹੈਂ, ਫੇਰ ਨਹੀਂ, ਉਹ ਇਬਾਦਤ ਨਹੀਂ ਆ। ਇਬਾਦਤ ਆ ਕਿ ਐਦਾਂ ਪ੍ਰਭੂ ਦੀ ਆਰਾਧਨਾ ਚ ਨੱਚਣਾ, ਐਕਟਿੰਗ ਨਹੀਂ ਕਰਨੀ ਕਿ ਜਿਵੇਂ ਉਹ ਡਾਂਸ ਕਰਦੇ ਨੇ, ਉਹ ਉਹ ਇਬਾਦਤ ਨਹੀਂ ਆ। ਇਬਾਦਤ ਉਹ ਆ ਕਿ ਆਤਮਾ ਦੇ ਵਿੱਚ ਭਰ ਕੇ ਨੱਚਣਾ। ਹੋਰੀ ਗੋਰਾਬਾ ਸੀਜ਼ਸ ਮਾਈ ਫਰੋਡ ਵੀ ਸਟੋਰੀ ਵੀ ਕੰਬਰੀ ਜੋਸ ਮਨ ਲਾਡ ਐਵਰੀ ਹੀਬਰੀ ਵੀ ਕੰਬਰੀ ਬੋਰ ਸਾਂਬਰੀ ਬੋਰ ਵੀ। ਬੋਲੋ ਆਮੀਨ। ਯਿਸੂ ਮਸੀਹ ਉਸ ਦੇ ਕੋਲ ਚਲੇ ਗਏ। ਫਿਰ ਕੀ ਹੋਇਆ?
ਤੇ ਯੀਸ਼ੂ ਨੇ ਉਹਨੂੰ ਪਿਆ ਹੋਇਆ ਵੇਖ
ਯਿਸੂ ਮਸੀਹ ਨੇ ਉਸ ਨੂੰ ਪਏ ਹੋਏ ਨੂੰ ਵੇਖ ਕੇ, ਇਹ ਜਾਣ ਕੇ ਭਈ ਇਸ ਨੂੰ ਬਹੁਤ ਸਮਾਂ ਹੋ ਗਿਆ।
ਇਹ ਜਾਣ ਕੇ ਉਹਨੂੰ ਹੁਣ ਬਹੁਤ ਚਿਰ ਹੋ ਚੁੱਕਿਆ ਹੈ, ਉਹਨੂੰ ਆਖਿਆ।
ਪ੍ਰਭੂ ਯਿਸੂ ਮਸੀਹ ਨੇ ਜਾਣਕਾਰੀ ਉਸ ਦੀ ਕੀਤੀ, ਉਹਦਾ ਡਾਟਾ ਫੋਲਿਆ ਕਿ ਬੜਾ ਢੀਠ ਬੰਦਾ, ਇਹ ਨਹੀਂ ਆਪਣੇ ਆਪ ਆਪਣੇ ਆਪ ਨਹੀਂ ਮੇਰੇ ਚਰਨਾਂ 'ਚ ਆ ਸਕਦਾ, ਕਿਉਂ ਨਾ ਮੈਂ ਹੀ ਚਲਿਆ ਜਾਵਾਂ। ਤਾਂ ਇਹ ਤੇ ਪ੍ਰਭੂ ਦੇ ਕਲਾਮ ਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ ਉਹ ਆਪਣਾ ਵਚਨ ਘੱਲ ਕੇ ਉਹਨਾਂ ਨੂੰ ਚੰਗਿਆਂ ਕਰਦਾ ਹੈ। ਕਰਦਾ। ਪ੍ਰਭੂ ਆਪ ਹੀ ਭੇਜ ਦਿੰਦਾ ਆਪਣੇ ਦਾਸ ਨੂੰ, ਜਾ ਢੀਠਾਂ ਦੇ ਕੋਲ ਜਾ, ਸੁਸਤ ਲੋਕਾਂ ਦੇ ਕੋਲ ਜਾ, ਆਲਸੀਆਂ ਦੇ ਕੋਲ ਚਲਿਆ ਜਾ, ਜਾ ਕੇ ਉਹਨੂੰ ਮਸੀਹ ਦੀ ਖੁਸ਼ਖਬਰੀ ਸੁਣਾ, ਜਾ ਕੇ ਉਹਦੇ ਕੋਲ, ਉਹਦੇ ਚਰਨਾਂ, ਉਹਦੇ ਕੋਲ ਪ੍ਰਭੂ ਦਾ ਵਚਨ ਸਿਖਾ। ਤੇ ਪ੍ਰਭੂ ਦੇ ਕਲਾਮ 'ਚ ਲਿਖਿਆ ਉਹ ਆਪਣਾ ਵਚਨ ਘੱਲ ਕੇ ਫਿਰ ਉਹਨਾਂ ਨੂੰ ਚੰਗਿਆਂ ਕਰ। ਪਰ ਇੱਥੇ ਪ੍ਰਭੂ ਦਾ ਵਚਨ ਉਹਦੇ ਕੋਲ ਗਿਆ ਤੇ ਗਿਆ ਜ਼ਰੂਰ ਆ, ਪਰ ਉਹਨੇ ਵਚਨ ਦੀ ਵਚਨ ਦੀ ਪਰਵਾਹ ਕੀਤੀ। ਹਾਰ ਕੇ ਯਿਸੂ ਆਪ ਹੀ ਚਲਾ ਗਿਆ। ਯਿਸੂ ਪ੍ਰਭੂ ਜੀ ਆਪ ਹੀ ਉਸ ਦੇ ਕੋਲ ਚਲੇ ਗਏ ਨੇ। ਤੇ ਫਿਰ ਕੀ ਹੋਇਆ?
ਅਤੇ ਯੀਸ਼ੂ ਨੇ ਉਹਨੂੰ ਆਖਿਆ,
ਯਿਸੂ ਮਸੀਹ ਨੇ ਉਸ ਨੂੰ ਆਖਿਆ, ਭਈ ਤੂੰ ਚੰਗਾ ਹੋਣਾ ਚਾਹੁੰਦਾ ਹੈ?
ਕੀ ਤੂੰ ਚੰਗਾ ਹੋਣਾ ਚਾਹੁੰਦਾ? ਉਸ ਰੋਗੀ ਨੇ
ਭਈ ਤੂੰ ਚੰਗਾ ਹੋਣਾ ਚਾਹੁੰਨਾ? ਤੇ ਫਿਰ ਉਸ ਰੋਗੀ ਨੇ ਕੀ ਕਿਹਾ?
ਉਸ ਰੋਗੀ ਨੇ ਉਹ ਉਸ, ਉਸ ਨੂੰ ਉੱਤਰ ਦਿੱਤਾ,
ਉਸ ਰੋਗੀ ਨੇ ਪ੍ਰਭੂ ਯਿਸੂ ਨੂੰ ਉੱਤਰ ਦਿੱਤਾ, ਹੇ ਮੇਰੇ ਪ੍ਰਭੂ,
ਪ੍ਰਭੂ ਜੀ, ਮੇਰਾ ਕੋਈ ਆਦਮੀ ਨਹੀਂ ਹੈ
ਮੇਰਾ ਕੋਈ ਮਨੁੱਖ ਨਹੀਂ ਆ, ਮੇਰਾ ਕੋਈ ਆਦਮੀ ਨਹੀਂ ਆ,
ਕਿ ਜਾਂ ਪਾਣੀ ਹਿਲਾਇਆ
ਜਾਂ ਪਾਣੀ ਹਿਲਾਇਆ ਜਾਵੇ
ਤਾਂ ਮੈਨੂੰ ਤਾਲ ਵਿੱਚ ਉਤਾਰੇ।
ਤੇ ਤਾਂ ਮੈਨੂੰ ਤਲਾਅ ਦੇ ਵਿੱਚ ਤਾਰਿਆ ਜਾਵੇ। ਕਿਉਂਕਿ ਤੁਹਾਨੂੰ ਪਤਾ ਕਿ ਦੂਤ ਆਉਂਦਾ ਸੀ, ਪਾਣੀ ਉੱਥੇ ਹਿਲਾਇਆ ਜਾਂਦਾ ਸੀ। ਦੂਤ ਜਦੋਂ ਆਉਂਦਾ ਸੀ ਤੇ ਪਾਣੀ ਹਿਲਾਉਂਦਾ ਸੀ, ਤੇ ਜਿਹੜੇ ਜਿਹੜੇ ਤਿਆਰ ਰਹਿੰਦੇ ਸੀ, ਜਦੋਂ ਹੀ ਪਾਣੀ ਦੀ ਆਵਾਜ਼ ਆਉਂਦੀ ਸੀ, ਜਦੋਂ ਉਹ ਗੂੰਜ ਆਉਂਦੀ ਸੀ, ਤੇ ਉਸ ਗੂੰਜ ਦੀ ਆਵਾਜ਼ ਦੇ ਨਾਲ ਜਿਹੜੇ ਤਿਆਰ ਰਹਿੰਦੇ ਸੀ ਉਹ ਨੱਠ ਕੇ ਪਾਣੀ ਦੇ ਵਿੱਚ ਚਲੇ ਜਾਂਦੇ ਸੀ ਤੇ ਉਹ ਚੰਗੇ ਹੋ ਜਾਂਦੇ ਸੀ। ਉਹ ਕੀ ਹੋ ਜਾਂਦੇ ਸੀ? ਚੰਗੇ। ਅੱਜ ਬਹੁਤ ਸਾਰੇ ਕੁਝ ਇਹੋ ਜਿਹੇ ਲੋਕ ਵੀ ਆ, ਆਵਾਜ਼ ਆਉਂਦੀ ਆ ਹਾਲੇਲੂਇਆ ਦੀ, ਸੱਦਾ ਦਿੱਤਾ ਜਾਂਦਾ ਕਿ ਭੈਣ ਛੇ ਦਿਨ ਹੀ ਕੰਮ ਕਰਨਾ, ਉਹ ਭਾਈ ਛੇ ਦਿਨ ਹੀ ਕੰਮ ਕਰ, ਸੱਤਵਾਂ ਦਿਨ ਪ੍ਰਭੂ ਨੂੰ ਦੇ ਦੇ ਤੇ ਤੂੰ ਨਿਜਾਤ ਪਾ ਲੇਗਾ, ਸ਼ਾਂਤੀ ਨੂੰ ਪਾ ਲੇਗਾ, ਮੁਕਤੀ ਨੂੰ ਪਾ ਲਵੇਂਗਾ। ਪਰ ਅਸੀਂ ਪਰਵਾਹ ਕਰਦੇ, ਪਰ ਪ੍ਰਭੂ ਫਿਰ ਵੀ ਦਇਆਵਾਨ ਹੈ, ਪ੍ਰਭੂ ਫਿਰ ਵੀ ਦਇਆ ਕਰਦਾ। ਦੇਖੋ ਭਵਨ ਦੇ ਵਿੱਚ ਦੂਤ ਆਉਂਦਾ, ਪਵਿੱਤਰ ਆਤਮਾ ਦੇ ਵੇਖੇ ਕਿੱਦਾਂ ਕੋਈ ਨੱਚਣ ਲੱਗ ਪੈਂਦਾ, ਕੋਈ ਕਿਸੇ ਤਰ੍ਹਾਂ ਹਨਾ, ਕਈਆਂ ਨੂੰ ਬਦੋ ਬਦੀ ਤਾਲੀ ਵੱਜਣੀ ਸ਼ੁਰੂ ਹੋ ਜਾਂਦੀ ਆ, ਤੇ ਕਈ ਬਿਮਾਰ ਹੁੰਦੇ ਨੇ, ਦਰਦ ਵਾਲੇ ਹੁੰਦੇ ਨੇ, ਭੂਤ ਚੰਬੜੇ ਹੁੰਦੇ, ਉਸੇ ਵੇਲੇ ਉਹ ਚੰਗੇ ਹੋ ਜਾਂਦੇ ਨੇ। ਪਰ ਸਮਾਂ ਜਿਹੜਾ ਬਹੁਤ ਬਲਵੰਤ ਆ, ਸਮੇਂ ਨੂੰ ਜਦੋਂ ਅਸੀਂ ਲਾਭ ਰੱਖਦੇ ਆ ਨਾ ਵੀ ਸਮਾਂ ਇੰਤਜ਼ਾਰ ਕਰਦੇ ਆ ਕਿ ਦੂਤ ਆਉਣ ਵਾਲਾ, ਪਵਿੱਤਰ ਆਤਮਾ ਹੁਣ ਬੜੇ ਜ਼ੋਰ ਦੇ ਨਾਲ ਆਰਾਧਨਾ ਹੋ ਰਹੀ ਆ, ਤੇ ਜਦੋਂ ਹੀ ਆਰਾਧਨਾ ਦੇ ਵਿੱਚ ਪਵਿੱਤਰ ਆਤਮਾ ਆਉਂਦਾ ਹੈ ਨਾ, ਪਵਿੱਤਰ ਆਤਮਾ ਤੇ ਹਰ ਵੇਲੇ ਹੁੰਦਾ ਹੈ। ਆ ਮੈਂ ਵਚਨ ਪੜ੍ਹਨ ਡਿਆ ਨਾ, ਆਤਮਾ ਪਵਿੱਤਰ ਆਤਮਾ ਬੋਲ ਰਿਹਾ, ਮੈਂ ਥੋੜਾ ਬੋਲ ਰਿਹਾ, ਆਪਣੀ ਮਰਜ਼ੀ ਨਾਲ ਮੈਂ ਕੁਝ ਬੋਲ ਹੀ ਨਹੀਂ ਸਕਦਾ, ਕਿਉਂਕਿ ਆਤਮਾ ਖੁਦ ਕੀ ਕਰਦਾ, ਬੋਲਣ ਲੱਗ ਪੈਂਦਾ, ਕਿਉਂਕਿ ਪ੍ਰਭੂ ਨੇ ਕਿਹਾ ਬੋਲਣ ਵਾਲਾ ਮੇਰਾ ਆਤਮਾ ਹੋਵੇਗਾ, ਮੈਂ ਬੋਲਣ ਵਾਲਾ ਹੋਵਾਂਗਾ, ਤੂੰ ਟੈਨਸ਼ਨ ਨਾ ਲੈ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਸੀਂ ਸਿਰਫ ਪ੍ਰਭੂ ਦੇ ਚ ਭਵਨ ਚ ਆਉਣਾ, ਤੁਹਾਡੀ ਬਿਮਾਰੀ ਆਪਣੇ ਆਪ ਪ੍ਰਭੂ ਨੂੰ ਤੁਹਾਡੀ ਬਿਮਾਰੀ ਦਿਸਦੀ ਆ, ਤੁਹਾਡੀ ਗਰੀਬੀ ਦਿਸਦੀ ਆ, ਤੁਹਾਡੀ ਲਾਚਾਰੀ ਦਿਸਦੀ ਆ ਪ੍ਰਭੂ ਨੂੰ। ਪ੍ਰਭੂ ਆਪਣੇ ਆਪ ਹੀ ਕੀ ਕਰਦਾ? ਆਪਣੇ ਲੋਕਾਂ ਤੇ ਕਿਰਪਾ ਦਇਆ ਕਰਦਾ। ਭਈ ਤੂੰ ਚੰਗਾ ਹੋਣਾ ਚਾਹੁੰਨਾ? ਕਹਿੰਦਾ ਮੇਰਾ ਕੋਈ ਆਦਮੀ ਨਹੀਂ ਆ। ਅੱਜ ਵੀ ਬਹੁਤ ਸਾਰੇ ਜਿਹੜੇ ਜਿਹੜੇ ਆਦਮੀਆਂ ਤੇ ਭਰੋਸਾ ਰੱਖਦੇ ਨੇ ਨਾ, ਅੱਜ ਵੀ ਆਦਮੀਆਂ ਤੇ ਭਰੋਸਾ ਬਹੁਤਿਆਂ ਨੂੰ। ਆਦਮੀਆਂ ਤੇ ਭਰੋਸਾ ਨਾ ਰੱਖਿਆ ਕਰੋ, ਆਦਮੀ ਤੁਹਾਨੂੰ ਨਰਕ ਚ ਲੈ ਜਾਣਗੇ। ਆਦਮੀ ਤੇ ਆਦਮੀ ਤੇ ਰੌਲਾ ਪਾਉਂਦਾ, ਤੂੰ ਚਰਚ ਕਿਉਂ ਜਾਨੀ ਆ? ਹਨਾ? ਆਦਮੀ ਕੀ ਕਹਿੰਦੇ ਨੇ? ਤੂੰ ਕਿਉਂ ਚਰਚ 'ਚ? ਕਿਉਂਕਿ ਚਰਚ 'ਚ ਕੀ ਮਿਲਦੀ ਆ? ਸ਼ਾਂਤੀ, ਮੁਕਤੀ ਮਿਲਦੀ ਆ, ਆਰਾਮ ਮਿਲਦਾ, ਤਰੱਕੀ ਮਿਲਦੀ ਆ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਅੱਜ ਦਾ ਜਿਹੜਾ ਵਚਨ ਆ ਨਾ, ਇਹਦੇ ਵਿੱਚੋਂ ਕਿੰਨਿਆਂ ਨੂੰ ਸਮਝ ਲੱਗੀ ਤੇ ਕਿੰਨੇ ਸਿੱਖੇ ਨੇ ਕਿ ਸਾਨੂੰ ਕੀ ਰਹਿਣਾ ਚਾਹੀਦਾ? ਹਰ ਵੇਲੇ ਹੀ ਤਿਆਰ, ਕਿਉਂਕਿ ਦੂਤ ਆਉਂਦਾ ਵਾ ਤੇ ਦੂਤ ਜਦੋਂ ਆਵੇ ਤੇ ਮੈਂ ਰਹਿ ਨਾ, ਨਹੀਂ ਤਾਂ ਪੰਜ ਕੁਆਰੀਆਂ ਵਾਂਗੂ ਤੇਲ ਹੀ ਮੰਗਦੀਆਂ ਰਵੋਗੀਆਂ। ਪਰਮੇਸ਼ਵਰ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਪ੍ਰਭੂ ਨੇ ਉਸ ਨੂੰ ਕਿਹਾ, ਭਈ ਮੈਂ ਤੈਨੂੰ ਚਾਹੁੰਦਾ ਹਾਂ ਕਿ ਤੂੰ ਕੀ ਹੋ ਜਾਵੇਂ? ਚੰਗਾ ਹੋ ਜਾਵੇਂ, ਤੇ ਹੁਣ ਤੂੰ ਆਪਣੀ ਮੰਜੀ ਚੁੱਕ ਤੇ ਆਪਣੇ ਘਰ ਨੂੰ ਚਲਿਆ ਜਾ ਤੇ ਗਾਂਹ ਤੋਂ ਪਾਪ ਨਾ ਕਰੇ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਅੱਜ ਪ੍ਰਭੂ ਤੁਹਾਨੂੰ ਸ਼ਾਂਤੀ, ਮੁਕਤੀ, ਚੰਗਿਆਈ ਦੇਣਾ ਚਾਹੁੰਦਾ ਹੈ, ਪਰ ਗਾਂਹ ਤੋਂ ਤੁਸੀਂ ਪਾਪ ਨਾ ਕਰਿਓ।